ਮੇਰੀ ਕੋਰਟ ਮੈਰਿਜ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਈ ਸੀ ਅਤੇ ਉਸ ਤੋਂ ਬਾਅਦ ਸਰ ਸਾਨੂੰ ਤਿੰਨ ਚਾਰ ਦਿਨ ਸਰ ਸਾਨੂੰ ਕੋਰਟ 'ਚ ਲੱਗ ਗਏ ਸੀਗੇ, ਵਿਆਹ ਦੇ ਫਾਰਮ ਫੁਰਮ ਜੱਜ ਸਾਹਮਣੇ ਪੇਸ਼ ਹੁੰਦੇ ਹੁੰਦੇ।
ਹੂੰ ਹੂੰ ਹੂੰ
ਅਤੇ ਜਦੋਂ ਸਾਨੂੰ ਕੋਰਟ ਵੱਲੋਂ ਸਾਨੂੰ ਪ੍ਰੋਟੈਕਸ਼ਨ ਲੈਟਰ ਮਿਲ ਗਿਆ, ਆਪਾਂ ਉਸ ਤੋਂ ਬਾਅਦ ਆਪਾਂ ਘਰ ਵਾਪਸ ਆ ਗਏ।
ਹੂੰ
ਵੀਹ ਮਾਰਚ ਨੂੰ ਆਪਾਂ ਘਰ ਵਾਪਸ ਆ ਗਏ ਅਤੇ ਆਪਾਂ ਅੱਵਲ ਤਾਂ ਆਉਣਾ ਨਹੀਂ ਸੀਗਾ ਘਰ ਵਾਪਸ, ਅਤੇ ਉਹਨਾਂ ਨੇ ਸਾਨੂੰ ਮ- ਮੰਮੀ ਨੇ ਐਮ ਸੀ ਨਾਲ ਗੱਲ ਕੀਤੀ ਸੀ ਕਿ ਤੁਸੀਂ ਇੱਦਾਂ ਇੱਦਾਂ ਚੱਕਰ ਹੈ, ਕੋਈ ਘਰਦਿਆਂ ਨੂੰ ਖਤਰਾ ਤਾਂ ਨਹੀਂ ਹੋਊਗਾ, ਹੈ ਨਾ।
ਹੂੰ
ਹੁਣ ਐਮ ਸੀ ਨੇ ਅੱਗੇ ਗੱਲ ਕੀਤੀ ਸੀ ਕਿ ਨਹੀਂ, ਹੁਣ ਮੈਂ ਗੱਲ ਕਰ ਲਈ ਸਾਰੇ ਪਾਸੇ, ਤੁਸੀਂ ਬੇਫਿਕਰ ਹੋ ਕੇ ਖੁਸ਼ੀ ਖੁਸ਼ੀ ਘਰੇ ਰਹੋ ਹੁਣ ਆ ਕੇ।
ਹੂੰ
ਅਤੇ ਉਸ ਤੋਂ ਬਾਅਦ ਚਲੋ ਆਪਾਂ ਉਹਨਾਂ ਦੀ ਮੰਨ ਕੇ, ਸਾਡੇ ਵਾਰਡ ਦੇ ਐਮ ਸੀ, ਚਲੋ ਹੈ ਨਾ, ਆਪਾਂ ਸਾਡਾ ਮਾੜਾ ਨਹੀਂ ਚਾਹੂੰਗੇ, ਤਾਂ ਆਪਾਂ ਆ ਗਏ ਘਰੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਦੋ ਕੁ ਦਿਨ ਸਾਡੇ ਬੜੇ ਵਧੀਆ ਤਰੀਕੇ ਨਾਲ ਨਿਕਲੇ, ਰਿਸ਼ਤੇਦਾਰ ਆਉਂਦੇ ਰਹੇ, ਸ਼ਗਨ ਪਾਇਆ, ਬੜੇ ਵਧੀਆ ਤਰੀਕੇ ਨਾਲ ਹੱਸੇ ਖੇਡੇ ਆਪਾਂ।
ਹੂੰ
ਅਤੇ ਉਸ ਤੋਂ ਬਾਅਦ ਸਰ ਫਿਰ ਮੈਂ ਸੋਚਿਆ ਕਿ ਹੁਣ ਚਲੋ ਸਰ ਕਮਾਉਣਾ ਤਾਂ ਹੈ, ਵਿਆਹ ਹੋਇਆ ਪਿਆ। ਮੈਂ ਸਰ ਮੈਂ ਉਸ ਤੋਂ ਬਾਅਦ ਸਰ ਇੱਕੀ ਬਾਈ ਮਾਰਚ ਨੂੰ ਸਰ ਮੈਂ ਕੰਮ 'ਤੇ ਚੱਲ ਗਿਆ ਅਤੇ ਮੈਂ ਰੇਲਵੇ 'ਚ ਲੱਗਾ, ਮੈਂ ਸਿਕਿਉਰਿਟੀ ਗਾਰਡ ਪ੍ਰਾਈਵੇਟ ਤਲਵਾੜੇ ਵਿੱਚ ਭੇੜੇ ਲੱਗਾ ਮੈਂ।
ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂ ਦਸ ਸਾਢੇ ਦਸ ਵਜੇ ਮੈਂ ਸਰ ਆਪਣੀ ਵਾਈਫ ਨੂੰ ਫੋਨ ਵੀ ਕੀਤਾ ਸੀਗਾ ਪਹਿਲਾਂ ਕਿ ਚਲੋ ਮੈਂ ਆਉਣਾ ਘਰੇ, ਰੋਟੀ ਬਣਾ ਕੇ ਰੱਖਿਓ। ਅਤੇ ਫਿਰ ਮੈਂ ਉਸ ਤੋਂ ਬਾਅਦ ਇਹਨਾਂ ਨੇ ਬਾਅਦ 'ਚ ਮੈਨੂੰ ਗਿਆਰਾਂ ਸਾਢੇ ਗਿਆਰਾਂ ਦੇ ਤਕਰੀਬਨ ਫੋਨ ਕੀਤਾ ਕਿ ਮੇਰੇ ਪਾਪਾ ਘਰੇ ਆਏ ਹੈ, ਤੁਸੀਂ ਆ ਜਾਓ, ਜਲਦੀ ਆ ਜਾਓ।
ਹੂੰ
ਅਤੇ ਜਦੋਂ ਮੈਂ ਘਰ ਪੁੱਜਿਆ ਅਤੇ ਬੈਠਾ ਹੀ ਸੀਗਾ ਹਜੇ ਆ ਕੇ, ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਕਿ ਇਹਨਾਂ ਨੇ ਫੋਨ 'ਤੇ ਕਿਸੇ ਨਾਲ ਗੱਲ ਕੀਤੀ ਹੈ। ਮੇ ਮਤਲਬ ਮੇਰੇ ਆਉਂਦੇ ਆਉਂਦੇ ਫੋਨ 'ਤੇ ਲੱਗਾ ਸੀਗਾ, ਪਰ ਉਸ ਤੋਂ ਪਹਿਲਾਂ ਜਿਹੜੀ ਗੱਲ ਕਰਨੀ ਉਹ ਹੋ ਗਈ ਸੀਗੀ ਕਿ ਮੈਂ ਪੰਜ ਛੇ ਬੰਦੇ ਅੱਜ ਮਾਰ ਕੇ ਆਉਣੇ ਹੈ, ਤੁਸੀਂ ਮੇਰੇ ਕੋਰਟ ਦੇ ਪੇਪਰ ਤਿਆਰ ਰੱਖਿਓ, ਮੇਰੀ ਜ਼ਮਾਨਤ ਤਿਆਰ ਰੱਖਿਓ, ਮੈਂ ਅੱਜ ਕੰਮ ਕਰਕੇ ਆਉਣਾ ਬਸ।
ਹੂੰ
ਅਤੇ ਇਹਨੇ ਦਾਰੂ ਬੜੀ ਪੀਤੀ ਵੀ ਸੀ ਅਤੇ ਇਹਨੂੰ ਪਤਾ ਨਹੀਂ ਲੱਗ ਰਿਹਾ ਸੀ। ਜਿੱਦੀ ਮੈਂ ਬੈਠਾ ਹਜੇ ਆ ਕੇ, ਇਹ ਨਹੀਂ ਕਿ ਮੈਂ ਇੱਜ਼ਤ ਮਾਣ ਨਹੀਂ ਕੀਤੀ, ਮੈਂ ਆ ਕੇ ਮੱਥਾ ਵੀ ਟੇਕਿਆ, ਮੱਥਾ ਟੇਕਿਆ।
ਹੂੰ
ਮੇਰੀ ਭੈਣ ਨੇ ਆ ਕੇ ਠੰਡਾ ਪਿਲਾਇਆ ਪਹਿਲਾਂ ਤਾਂ ਇਹਨਾਂ ਨੂੰ। ਮੈਂ ਉਹਨਾਂ ਨੂੰ ਆ ਕੇ ਪੁੱਛਿਆ, ਮੈਂ ਚਾਹ ਪਾਣੀ ਪਿਲਾਇਆ?
ਹੂੰ
ਕਹਿੰਦੀ ਠੰਡਾ ਪਿਲਾ ਤਾ। ਅਤੇ ਮੁੜ ਕੇ ਫਿਰ ਮੈਂ ਨਾ ਚਾਹ ਬਣਾਓ ਹੈ ਨਾ ਉੱਪਰ ਜਾ ਕੇ। ਚਾਹ ਚੂਹ ਬਣਾਉਣ ਗਈ ਮੇਰੀ ਭੈਣ ਉੱਪਰ, ਜਿੱਦੀ ਮੈਂ ਥੱਲੇ ਬੈਠਾ, ਇਹਨਾਂ ਨੇ ਨਾ, ਮੇਰੀ ਭੈਣ ਸਿਸਟਰ ਖੜ੍ਹੀ, ਮੰਮੀ ਨੂੰ ਫੋਨ ਕਰਨ ਲੱਗੇ, ਉਹਨੇ ਫੋਨ ਖੋਹ ਲਿਆ, ਧੱਕਾ ਮਾਰਤਾ।
ਹੂੰ ਹੂੰ
ਅੱਵਲ ਤਾਂ ਮੇਰੀ ਭੈਣ ਪ੍ਰੈਗਨੈਂਟ ਸੀਗੀ ਅਤੇ ਚਲੋ ਕੁਛ ਹੋਇਆ ਨਹੀਂ ਹੈ ਨਾ, ਚਲੋ ਰੱਬ ਦੀ ਕਿਰਪਾ ਨਾਲ। ਅਤੇ ਇਹਨੇ ਧੱਕਾ ਵੈਸੇ ਬੜੀ ਜ਼ੋਰ 'ਤੇ ਮਾਰਿਆ ਸੀ। ਜਿੱਦੀ ਮੈਂ ਇਹਨੂੰ ਪਿੱਛੇ ਨੂੰ ਕੀਤਾ, ਇਹਨੇ ਹਥਿਆਰ ਨਾਲ ਕੱਢ ਕੇ ਮਾਰਨਾ ਸ਼ੁਰੂ ਕਰ ਦਿੱਤਾ।
ਹੂੰ
ਸਕਿੰਟਾਂ ਵਿੱਚ ਪਤਾ ਨਹੀਂ ਕੀ ਹੋ ਗਿਆ ਉੱਥੇ, ਬਸ ਚੀਕ ਚਿਹਾੜਾ ਹੀ ਸੀਗਾ। ਇਹਨਾਂ ਨੇ ਮੈਨੂੰ ਦੱਸਿਆ ਕਿ ਉਹ ਅੰਦਰ ਝੂਠ ਬੋਲ ਕੇ ਦਾਖਲ ਹੋਇਆ ਕਿ ਮੈਂ ਕੋਰਟ ਵੱਲੋਂ ਆਇਆ ਪਿਆ।
ਹੂੰ
ਮੇਰੀ ਛੋਟੀ ਸਿਸਟਰ ਨੇ ਪੁੱਛਿਆ ਉਹਨੂੰ ਪਹਿਲਾਂ ਜਾ ਕੇ ਕਿ ਤੁਸੀਂ ਕੌਣ ਹੋ? ਉਹ ਬੋਲਦੇ ਮੈਂ ਕੋਰਟ ਵੱਲੋਂ ਆਇਆ ਵਾ। ਉਹਨਾਂ ਨੇ ਫਾਰਮ ਵੀ ਦਿਖਾਏ ਕਿ ਦੂਰੋਂ ਫਾਰਮ ਦਿਖਾਏ ਕਿ ਕੋਰਟ ਵੱਲੋਂ ਆਏ, ਫਾਈਲ ਫੁਲ ਦਿਖਾਈ।
ਹੂੰ
ਇਹਨਾਂ ਨੂੰ ਭਰੋਸਾ ਹੋ ਗਿਆ ਕਿ ਕੋਰਟ ਵੱਲੋਂ ਆਈ। ਚਲੋ ਵੱਡਾ ਸੀਗਾ ਚਾਕੂ ਕੁਛ ਅਤੇ ਨਹੀਂ, ਹਾਂ ਡਾਹ ਟਾਈਪ ਵੀ ਲਾ ਲਓ, ਛੋਟਾ ਸੀਗਾ, ਬਾਂਹ ਜਿੰਨਾ ਸੀਗਾ।
ਹੂੰ ਡਰਾ ਟਾਈਪ ਸੀਗਾ ਕੁਛ? ਹੂੰ ਹੂੰ
ਬੈਗ ਵਿੱਚ ਪਾਇਆ ਸੀਗਾ ਉਹਨੇ, ਬੈਗ ਵਿੱਚੋਂ ਕੱਢਿਆ, ਨਾਲ ਹੀ ਮਾਰਨਾ ਸ਼ੁਰੂ ਕਰਤਾ ਜਿੱਦੀ ਮੈਂ ਬੈਠਾ ਸੀਗਾ ਜਾ ਕੇ।
ਤੇ ਕਿਹਨੂੰ ਕਿਹਨੂੰ ਮਾਰਿਆ ਸੀਗਾ?
ਸਰ ਮੇਰੇ ਵੀ ਸੱਟ ਲੱਗੀ ਹੈ, ਮੇਰੇ ਵੀ ਟਾਂਕੇ ਲੱਗੇ ਹੈ, ਚੌਦਾਂ ਪੰਦਰਾਂ ਮੇਰੇ ਵੀ ਹੱਥ 'ਤੇ ਟਾਂਕੇ ਲੱਗੇ ਆ।
ਹੂੰ
ਮੇਰੀ ਵਾਈਫ ਦੇ ਛੇ ਸੱਤ ਟਾਂਕੇ ਪਿੱਛੇ ਪਿੱਠ 'ਤੇ ਲੱਗੇ ਹੈ ਅਤੇ ਮੇਰੀ ਸਿਸਟਰ ਦੇ ਦਸ ਬਾਰਾਂ ਟਾਂਕੇ ਉਹਦੇ ਲੱਗੇ ਸਿਰ 'ਤੇ।
ਹੂੰ
ਸਰ, ਬਾਈ ਮਾਰਚ ਦਾ ਸਰ ਹਮਲਾ ਹੋਇਆ ਹੈ ਮੇਰੇ ਸਾਡੇ ਘਰ ਦੇ ਉੱਤੇ, ਅੰਦਰ ਵੜ ਕੇ ਦਾਖਲ ਹੋਇਆ, ਧੋਖੇ ਨਾਲ ਵੜ ਕੇ ਅੰਦਰ ਹਮਲਾ ਕੀਤਾ। ਉਸ ਤੋਂ ਬਾਅਦ ਸਰ ਕਾਰਵਾਈ ਕੋਈ ਨਹੀਂ ਹੋਈ ਹੈ। ਉਸ ਤੋਂ ਬਾਅਦ ਇਹੀ ਕਹਿ ਰਹੇ ਆ ਬਿਆਨ ਲੈ ਲੈਂਦੇ ਹਾਂ, ਬਿਆਨ ਲੈ ਲੈਂਦੇ, ਦੇਖਦੇ ਹਾਂ, ਬਿਆਨ ਲੈ ਲੈਂਦੇ ਹਾਂ, ਦੇਖਦੇ ਹਾਂ। ਸਾਨੂੰ ਚਾਰ ਤਿੰਨ ਚਾਰ ਦਿਨ, ਤੀਜਾ ਦਿਨ ਆ ਸਰ ਅੱਜ ਇੱਥੇ ਇੱਥੇ ਹੋਸਪਿਟਲ 'ਚ ਸਰ ਬੈਠੇ ਹਾਂ। ਆਏ, ਉਹਨਾਂ ਨੇ ਇਹ ਲਿਖਿਆ ਆ ਕੇ ਕਿ ਇਹ ਹਜੇ ਬਿਆਨ ਲਿਖਣ ਦੇ ਹਾਲਾਤ ਵਿੱਚ ਨਹੀਂ ਹੈ। ਉਸ ਤੋਂ ਬਾਅਦ ਨਹੀਂ ਮੁੜ ਕੇ।
ਉਦੋਂ ਉਹ ਅੰਦਰ ਆ ਕੇ ਬੈਠੇ ਸੀਗੇ। ਪਹਿਲਾਂ ਤਾਂ ਝੂਠ ਬੋਲ ਕੇ ਅੰਦਰ ਆਏ ਸੀਗੇ ਅਤੇ ਉਹਨਾਂ ਨੂੰ ਮੈਂ ਇੰਨੀ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਕੁੜੀ ਵਾਲਿਆਂ 'ਤੇ ਕੋਈ ਕਾਰਵਾਈ ਤਾਂ ਨਹੀਂ ਕਰਨੀ, ਅਤੇ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸੀਗੀ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਅਤੇ ਮੈਂ ਇੱਥੇ ਹੀ ਰਹਿਣਾ ਹੈ। ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੈਂਡ ਆਏ, ਪਹਿਲਾਂ ਤਾਂ ਉਹਨਾਂ ਨੇ ਵੱਡੇ ਦੀਦੀ ਨੂੰ ਧੱਕਾ ਮਾਰਿਆ। ਉਸ ਤੋਂ ਬਾਅਦ ਮੇਰੇ ਹਸਬੈਂਡ ਆ ਕੇ ਬੈਠੇ ਸੀਗੇ ਅਤੇ ਵੱਡੇ ਦੀਦੀ ਵੀ ਨਾ ਫੋਨ ਕਰਨ ਲੱਗੇ ਸੀਗੇ ਕਿ ਮੈਂ ਬੁਲਾ ਲੈਂਦੀ ਮੰਮੀ ਹੁਣਾਂ ਨੂੰ, ਅਤੇ ਉਹ ਜਿੱਦਾਂ ਹੀ ਉੱਠੇ, ਉਹਨਾਂ ਨੇ ਧੱਕਾ ਮਾਰਿਆ, ਫੋਨ ਵੀ ਉਹਨਾਂ ਦਾ ਖੋਹ ਲਿਆ ਅਤੇ ਧੱਕਾ ਮੁੱਕੀ 'ਚ ਉਹਨਾਂ ਦਾ ਕੜਾ ਇਹਨਾਂ ਨੇ ਹੱਥ 'ਚ ਪਾਇਆ ਸੀਗਾ ਸੋਨੇ ਦਾ, ਉਹ ਵੀ ਲਾਹ ਤਿਆ ਲਾਹ ਲਿਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਨਾ ਇੱਕ ਹਥਿਆਰ ਕੱਢਿਆ ਸੀਗਾ ਅਤੇ ਉਹਨਾਂ ਸਾਨੂੰ ਮਾਰਨਾ ਸ਼ੁਰੂ ਕਰਤਾ।
ਹੂੰ ਕਿੱਥੇ ਕਿੱਥੇ ਮਾਰਿਆ ਇਹ?
ਪਹਿਲਾਂ ਉਹ ਮੇਰੇ ਗਲੇ 'ਤੇ ਮਾਰਨ ਲੱਗੇ ਸੀਗੇ, ਫਿਰ ਮੇਰੇ ਹਸਬੈਂਡ ਆ ਗਏ, ਮੇਰੀ ਪਿੱਠ 'ਤੇ ਲੱਗੀ ਹੈ ਅਤੇ ਉਹਨਾਂ ਦੇ ਵੀ ਹੱਥ 'ਤੇ ਲੱਗੀ ਮੈਨੂੰ ਬਚਾਉਣ ਦੇ ਟਾਈਮ।
ਇਹ ਤਾਂ ਸਾਡਾ ਗੇਟ ਖੜਕਿਆ, ਮੈਂ ਬਾਹਰ ਗਈ, ਮੈਂ ਕਿਹਾ ਹਾਂਜੀ ਤੁਸੀਂ ਕੌਣ? ਕਹਿੰਦੇ ਅਸੀਂ ਕੋਰਟ ਵੱਲੋਂ ਆਏ ਗੇ। ਮੈਂ ਗੇਟ ਖੋਲ੍ਹਿਆ ਨਹੀਂ, ਮੈਂ ਖਿੜਕੀ ਤੋਂ ਦੇਖੇ, ਉਹਨਾਂ ਨੇ ਕਿਹਾ ਕਿ ਸਾਡੇ ਤੋਂ ਕਾਗਜ਼ ਹੈ। ਉਹਨਾਂ ਨੇ ਕਾਗਜ਼ ਕੁਝ ਦਿਖਾਏ, ਮੈਂ ਫੇਰ ਕੁੰਡੀ ਖੋਲ੍ਹੀ, ਉਹ ਅੰਦਰ ਆਏ, ਬੈਠੇ, ਮੈਂ ਉਹਨਾਂ ਨੂੰ ਠੰਡਾ ਠੁੰਡਾ ਪਿਲਾਇਆ ਸਾਰਾ ਕੁਝ, ਠੀਕ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਬੈਠ ਕੇ ਮੇਰੇ ਸਾਹਮਣੇ ਫੋਨ ਕੀਤਾ ਕਿ ਮੈਂ ਅੱਜ ਚਾਰ ਪੰਜ ਬੰਦੇ ਮਾਰ ਕੇ ਆਣੇਗੇ ਅਤੇ ਤੁਸੀਂ ਮੇਰੇ ਕੋਰਟ ਦੇ ਜ਼ਮਾਨਤ ਦੇ ਪੇਪਰ ਤਿਆਰ ਰੱਖਿਓ। ਅਤੇ ਉਸ ਤੋਂ ਬਾਅਦ ਸਾਨੂੰ ਉਹਦੇ 'ਤੇ ਸ਼ੱਕ ਹੋ ਗਿਆ ਅਤੇ ਮੇਰੀ ਭਾਬੀ ਜੀ ਜਿਹੜੇ ਸੀਗੇ ਉਹ ਪਿਛਲੇ ਰੂਮ ਦੇ ਵਿੱਚ ਸੀਗੇ, ਇਹਨਾਂ ਨੇ ਆਵਾਜ਼ ਸੁਣੀ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਭਰਾ ਨੂੰ ਫੋਨ ਕੀਤਾ। ਮੰਮੀ ਡੈਡੀ ਵੀ ਕੰਮ 'ਤੇ ਸੀਗੇ, ਕੋਈ ਘਰ ਨਹੀਂ ਸੀ, ਭਰਾ ਵੀ ਨਹੀਂ ਘ- ਘਰ ਸੀਗਾ, ਉਹ ਵੀ ਕੰਮ 'ਤੇ ਸੀ। ਉਸ ਤੋਂ ਬਾਅਦ ਅਸੀਂ ਇਹ ਗੱਲ ਸੁਣੀ, ਫਿਰ ਮੇਰੀ ਸਿਸ ਜਿਹੜੀ ਮੇਰੀ ਭੈਣ ਗਈ, ਉਹਨਾਂ ਨੂੰ ਸ਼ੱਕ ਹੋਇਆ ਕਿ ਇੱਦਾਂ ਇੱਦਾਂ ਗੱਲ ਆ ਕਿ ਸਾਨੂੰ ਮਾਰਨ ਵਾਸਤੇ ਆਏ ਗੇ। ਉਹਨਾਂ ਨੇ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਕੜਾ ਅਤੇ ਉਹਨਾਂ ਦਾ ਫੋਨ ਖੋਲ੍ਹਿਆ ਅਤੇ ਬਹੁਤ ਤੇਜ਼ ਧੱਕਾ ਮਾਰਿਆ, ਜਦ ਕਿ ਉਹ ਪ੍ਰੈਗਨੈਂਟ ਸੀਗੇ।
ਜੀ।
ਉਸ ਤੋਂ ਬਾਅਦ ਮੈਂ ਉਹਨਾਂ ਨੂੰ ਚਾਹ ਚੂਹ ਉੱਪਰ ਰੱਖਣ ਗਈ, ਮੇਰਾ ਭਰਾ ਆਇਆ, ਉਹ ਕਹਿੰਦਾ ਚਾਹ ਚੂਹ ਬਣਾ ਕੇ ਪਿਲਾ ਉਹਨਾਂ ਨੂੰ। ਮੈਂ ਚਾਹ ਰੱਖਣ ਗਈ ਉੱਪਰ, ਫਿਰ ਉਨੇ ਨੂੰ ਮੈਂ ਨੀਚੇ ਆਈ, ਫਿਰ ਇੱਦੀ ਗੱਲਬਾਤ ਹੋਈ ਮਾੜੀ ਮੋਟੀ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਬੈਗ ਖੋਲ੍ਹਿਆ, ਬੈਗ ਖੋਲ੍ਹ ਕੇ ਆਪਣੇ ਉਹਦੇ ਵਿੱਚੋਂ ਹਥਿਆਰ ਕੱਢਿਆ। ਹਥਿਆਰ ਕੱਢਣ ਤੋਂ ਬਾਅਦ ਮੇਰੇ ਭਾਬੀ ਦੇ ਗਲੇ 'ਤੇ ਬਹੁਤ ਜ਼ੋਰ ਦੀ ਵਾਰ ਕੀਤਾ। ਮੇਰਾ ਭਰਾ ਅੱਗੇ ਆ ਗਿਆ, ਉਹਨਾਂ ਦੇ ਹੱਥ 'ਤੇ ਲੱਗੀ, ਮੇਰੇ ਭਾਬੀ ਦੇ ਪਿੱਠ 'ਤੇ ਲੱਗੀ। ਫਿਰ ਮੇਰੇ ਭਰਾ ਦੇ ਗਲੇ 'ਤੇ ਵਾਰ ਕੀਤਾ ਉਹਨਾਂ ਨੇ, ਮੈਂ ਆਪਣੇ ਭਰਾ ਨੂੰ ਧੱਕਾ ਮਾਰਿਆ, ਮੈਂ ਅੱਗੇ ਹੋ ਗਈ, ਮੇਰੇ ਸਿਰ 'ਤੇ ਲੱਗਾ। ਸਾਡੇ ਹਜੇ ਤੱਕ ਬਿਆਨ ਹੋਏ, ਸਾਨੂੰ ਇਨਸਾਫ ਚਾਹੀਦਾ। ਮੇਰਾ ਤਾਂ ਸਿਰ ਸਾਰਾ ਫਟ ਗਿਆ, ਮੇਰਾ ਤਾਂ ਮੈਂ ਤਾਂ ਜਿੰਦੀ 'ਚ ਹੀ ਮਰ ਗਈ ਪਈ। ਮੈਨੂੰ ਇਨਸਾਫ ਚਾਹੀਦਾ। ਮੇਰਾ ਮੇਰਾ ਇਕੱਲਾ ਇਕੱਲਾ ਭਰਾ ਹੈ, ਅਸੀਂ ਤਿੰਨ ਭੈਣਾਂ ਦਾ ਇਕੱਲਾ ਭਰਾ ਗਾ। ਜੇ ਸਾਡੇ ਭਰਾ ਨੂੰ ਕੁਛ ਹੋ ਜਾਂਦਾ, ਅਸੀਂ ਤਾਂ ਜਿੰਦੇ 'ਚ ਹੀ ਮਰ ਜਾਣਾ ਸੀਗਾ। ਸਾਨੂੰ ਇਨਸਾਫ ਚਾਹੀਦਾ ਪੂਰਾ, ਪਰ ਉਹਨੂੰ ਉਸ ਬੰਦੇ ਨੂੰ ਪੂਰੀ ਸਜ਼ਾ ਦੇਵੋ ਜੋ ਬਣਦੀ ਆ, ਉਹਦੇ 'ਤੇ ਪੂਰੀ ਕਾਰਵਾਈ ਕੀਤੀ ਜਾਵੇ।
ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉੱਦਾਂ ਆਏ ਇਹ ਜਰਾ ਕੁ ਕਹਿੰਦੇ ਬਿਆਨ ਦੇਣ ਦੀ ਹਾਲਤ 'ਚ ਨਹੀਂ ਹੈ, ਉਹ ਸਾਈਨ ਕਰਾ ਕੇ ਲੈ ਕੇ ਚਲ ਜਾਂਦੇ। ਮੇਰੇ ਬੱਚੇ ਨੂੰ ਜਾਨ ਤੋਂ ਮਾਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਉਹਨੇ। ਉਹ ਤਾਂ ਬੱਚੇ ਨੇ ਆਪਣੀ ਹਿੰਮਤ ਦਿਖਾ ਕੇ ਇੱਕ ਦੂਏ ਨੂੰ ਬਚਾ ਲਿਆ।
ਜੀ।
ਪਰ ਉਹਨਾਂ ਦੀ ਪੂਰੀ ਕੋਸ਼ਿਸ਼ ਸੀਗੀ, ਜਿੱਦਾਂ ਇਹਨਾਂ ਨੇ ਵਾਰ ਕੀਤੇ ਨਾ ਪਾਗਲ ਵਾਂਗੂ, ਸਾਡੀ ਕੰਧਾਂ ਸਾਰੀਆਂ ਛਿੱਲ ਕੇ ਆਏ ਆ। ਉਹ ਕੰਧਾਂ 'ਚ ਵਾਰ ਕੀਤੇ ਆ, ਅੰਨ੍ਹੇਵਾਹ ਨਸ਼ਾ ਕੀਤਾ ਹੋਇਆ ਸੀਗਾ, ਉਹਨੂੰ ਦਿਖ ਨਹੀਂ ਰਿਹਾ ਸੀਗਾ ਕੀ ਕਰ ਰਿਹਾ ਉਹ। ਉਹਨੇ ਜਿੱਥੇ ਵੱਜਦੀਆਂ ਉੱਥੇ ਮਾਰਦਾ ਹੀ ਗਿਆ ਬੱਚਿਆਂ ਨੂੰ।